ਫਿਰ ਨਾਲ ਮਿੱਟੀ ਤੋੜੇ ਭਰੇ ਦਵਾ ਦਵ। ਉਹ ਭਰ ਕੇ ਵੀ ਮੁੱਕਦੀ ਗੱਲ ਇਹ ਆ ਵੀ ਅਸੀਂ ਉਹ ਜਿਹੜਾ ਸੀ ਨਾ, ਉਹ ਮਤਲਬ ਸਾਂਭਿਆ ਉਹਨੂੰ ਵੀ ਗਰੇਡ ਸੁੱਟੇ ਉਸ ਲਿਆ ਲਿਆ ਉਹਦੇ ਵਿੱਚ, ਤੋੜੇ ਸੁੱਟੇ, ਕੁਝ ਰੁੱਖ ਵੀ ਸੁੱਟ ਤੇ ਅਸੀਂ ਥੋੜ੍ਹੇ ਜਿਹੇ ਵੱਢ ਕੇ ਮਾੜੇ ਮਾੜੇ ਛਾਪੇ ਛੂਪੇ, ਤੇ ਉਹ ਸੁੱਟ ਕੇ ਤੇ ਉਹ ਮਤਲਬ ਰੁਕ ਗਿਆ। ਫਿਰ ਉੱਥੇ ਹੁਣ ਤਾਈਂ ਢਾਹ ਲੱਗਦੀ ਰਹੀ ਆ ਤੇ ਅਸੀਂ ਉਹ, ਮੈਂ ਘੱਟੋ ਘੱਟ 2 ਕਿੱਲਿਆਂ ਦੇ, ਢਾਈਆਂ ਦੇ ਅਸੀਂ ਉਹ ਬੰਨ੍ਹ ਜਿਹੜਾ ਵਾ ਉਹ ਬੱਝਾ ਹੋਇਆ। ਫਿਰ ਗਾੜੀ ਟੁੱਟ ਗਿਆ ਸੀ ਇੱਕ ਹੁਣ ਅਗਲੇ ਬੰਨੇ, ਉੱਥੇ ਕੱਲ੍ਹ ਦੇ ਲੱਗੇ ਆ, ਰਾਤ 12-1 ਵਜੇ ਦੇ ਉੱਥੇ ਲਾਉਂਦੇ ਰਹੇ ਆ। ਤੇ ਉਹ ਵੀ ਉੱਥੇ ਮਹਾਰਾਜ ਦੀ ਕਿਰਪਾ ਵਾ ਵੀ ਉੱਥੇ ਵੀ ਹੁਣ ਸਿੰਘ ਆ ਗਏ ਉੱਥੋਂ ਤੇ ਇੱਥੇ ਆ ਕੇ ਹੁਣ ਮਰੜੀ, ਇੱਥੇ ਹੁਣ ਮਰੜੀ ਲੱਗੇ ਆ ਪਰਸੋਂ ਚੌਥ ਦੇ। ਇਹ ਵੀ ਫੋਨ ਕਰੀ ਜਾਂਦੇ ਆ, ਢਾਹ 2-3 ਕਿੱਲੇ ਲੱਗ ਗਈ, ਨਾਲ ਪੈਲੀਆਂ ਵੀ ਉੱਡੀਆਂ ਵਾ। ਤੇ ਨਾਲ ਆ ਪਿੰਡ ਜਿਹੜੇ ਕੋਠੇ ਕਾਠੇ ਵੀ ਵਿਚਾਰਿਆਂ ਢੱਠ ਗਏ ਆ, ਬੁਰਾ ਹਾਲ ਬੌਂਕੇ ਦਿਹਾੜੇ ਹੋ ਗਿਆ। ਜਿਹੜਾ ਪਾਣੀ ਉਹ ਜ਼ਿਆਦਾ ਜ਼ੋਰ ਪਾਉਣ ਡਿਆ। ਇਸੇ ਗਰੇਡ ਜਿਹੜੇ ਬੱਧੇ ਸੀ ਥੋੜ੍ਹੇ ਜਿਹੇ ਇੱਥੇ ਕੱਲ੍ਹ ਦੇ ਡਿੱਗੇ ਹੋਏ ਆ। ਹੁਣ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੋਣੀ ਇੱਥੇ ਆ ਗਏ ਆ, ਇਹ ਆ ਕੇ ਤੇ ਹੁਣ ਫੇਰ ਇੱਥੇ ਲੱਗੇ ਹੋਏ ਆ। ਪਹਿਲਾਂ ਅਜਨਾਲੇ ਗਏ ਸੀ, ਅਜਨਾਲੇ ਲੋਕਾਂ ਦਾ ਪਤਾ ਲੈ ਕੇ ਆਏ, ਸਾਰਾ ਕੁਝ ਕਰਕੇ ਲੰਗਰ ਪਾਣੀ ਚਾਲੂ ਕਰਕੇ ਉੱਥੇ ਵੀ, ਤੇ ਉੱਥੋਂ ਹੁਣ ਮੁੜ ਕੇ ਆ ਕੇ ਇੱਥੇ ਲੱਗ ਪਏ ਆ, ਇੱਥੇ ਲਾ ਕੇ ਗਰੇਡ ਸੁੱਟੀ ਜਾਣ ਡਏ ਆ।
ਜਿਸ ਤਰ੍ਹਾਂ ਕਿ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਸੰਪਰਦਾ ਵੱਲੋਂ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਹੜ੍ਹ ਆਏ ਨੇ, ਉੱਥੇ-ਉੱਥੇ ਹੀ ਮਹਾਂਪੁਰਸ਼ਾਂ ਵੱਲੋਂ, ਭਾਵੇਂ ਸੁਲਤਾਨਪੁਰ ਲੋਧੀ ਹੋਵੇ, ਅਜਨਾਲਾ ਸਾਈਡ ਹੋਵੇ, ਬਟਾਲਾ ਸਾਈਡ ਹੋਵੇ, ਦੀਨਾਨਗਰ ਸਾਈਡ ਹੋਵੇ ਜਾਂ ਮੁੱਠਿਆਂ ਵਾਲਾ ਹੋਵੇ ਜਾਂ ਕੋਟ ਬੁੱਢਾ ਸਾਈਡ ਹੋਵੇ ਜਾਂ ਇਹ ਹਰੀਕੇ ਹੈੱਡ ਤੇ ਜੋ ਅੱਜ ਪਿੰਡ ਮਰੜ ਦੇ ਵਿੱਚ ਬੀਤੇ ਕੱਲ੍ਹ ਜਿਹੜੀ ਉਹ ਬੰਨ੍ਹ ਨੂੰ ਢਾਹ ਲੱਗੀ ਸੀ, ਉੱਥੇ ਮਹਾਂਪੁਰਖਾਂ ਵੱਲੋਂ ਸੇਵਾਵਾਂ ਜਿਹੜੀਆਂ ਵੱਡੇ ਪੱਧਰ ਤੇ ਸੰਪਰਦਾ ਵੱਲੋਂ ਨਿਭਾਈਆਂ ਜਾ ਰਹੀਆਂ। ਤੇ ਇਸ ਸੇਵਾ ਦੇ ਵਿੱਚ ਮਹਾਂਪੁਰਖਾਂ ਦੇ ਜਥੇਦਾਰ ਬਾਬਾ ਵੀਰਾ ਸਿੰਘ ਸਾਹਿਬ ਜੀ ਜੋ ਬੀਤੇ ਦਿਨਾਂ ਤੋਂ ਇਹਨਾਂ ਸੇਵਾਵਾਂ ਦੇ ਵਿੱਚ ਸੰਗਤਾਂ ਨੂੰ ਪ੍ਰੇਰ ਕਰਕੇ ਲਿਆ ਰਹੇ ਨੇ, ਸੰਗਤਾਂ ਕੋਲੋਂ ਸੇਵਾਵਾਂ ਕਰਵਾ ਰਹੇ ਨੇ। ਆਓ ਬਾਬਾ ਵੀਰਾ ਸਿੰਘ ਸਾਹਿਬ ਜੀ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਉਣੇ ਆ ਤੇ ਉਹਨਾਂ ਪਾਸੋਂ ਜਿਹੜੀਆਂ ਇਹ ਚੱਲ ਰਹੀਆਂ ਸੇਵਾਵਾਂ ਦੇ ਬਾਬਤ ਥੋੜ੍ਹਾ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰ੍ਹਾਂ ਇਹ ਜਿਹੜਾ ਉਹ ਸੇਵਾ ਦੇ ਕਾਰਜ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਕਿੰਨੇ ਕੁ ਦਿਨਾਂ ਤੋਂ ਸੇਵਾਵਾਂ ਦੇ ਵਿੱਚ ਜੁਟੇ ਹੋਏ ਹੋ?
ਇਸ ਟਾਈਮ ਤੇ 20 ਮਹੀਨਾ ਹੀ ਹੋ ਗਿਆ ਜਦੋਂ ਦਾ ਪਾਣੀ ਆ ਗਿਆ ਨਾ ਇੱਥੇ।
ਅਸੀਂ ਪਹਿਲਾਂ ਬਾਊਪੁਰ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੂੰ ਫੋਨ ਕੀਤਾ ਬਾਊਪੁਰ ਵਾਲਿਆਂ ਨੇ ਵੀ ਸਾਡਾ ਬੰਨ੍ਹ ਟੁੱਟ ਚੱਲਿਆ ਤੇ ਸੰਗਤਾਂ ਭੇਜੋ। ਬਾਬਿਆਂ ਨੇ ਉੱਥੋਂ ਬਾਹਰ ਗਏ ਸੀ, ਬਾਬਿਆਂ ਨੇ ਫੋਨ ਕੀਤਾ ਵੀ ਸੰਗਤਾਂ ਲੈ ਕੇ ਜਾਓ। ਅਸੀਂ ਉੱਥੇ ਦੋ ਤਿੰਨ ਗੱਡੀਆਂ ਸੰਗਤਾਂ ਦੀਆਂ ਖੜ੍ਹੀਆਂ, ਬੰਦਾ ਖੜ੍ਹਿਆ 100-150। ਥੋੜ੍ਹਾ ਜਿਹਾ ਥਾਂ ਰਹਿ ਗਿਆ, ਮਤਲਬ ਪਰ ਟੁੱਟਾ ਸੀ, ਥੋੜ੍ਹਾ ਜਿਹਾ ਥਾਂ ਹੀ ਇਹੋ ਜਿਹਾ, ਮਤਲਬ 50 ਕੁ ਫੁੱਟ ਦਾ ਲਾਗੇ ਹੋਊਗਾ। ਜਦੋਂ ਕੋ 50 ਫੁੱਟ ਦੇ ਥਾਂ ਤੇ ਜਾ ਕੇ ਵੇਖਿਆ ਤੇ ਲੱਗੇ ਬੰਨ੍ਹਣ ਤੇ ਨਾ ਸਾਨੂੰ ਉੱਥੇ ਮਿੱਟੀ ਮਿਲੀ ਤੇ ਨਾ ਕੋਈ ਜੀਸੀਬੀ ਮੰਗਾਏ। ਉਹ ਟੁਰਦਿਆਂ ਟੁਰਦਿਆਂ ਉਹਦੇ ਕਿੱਲੇ ਨੂੰ ਹੱਥ ਫੇਰ ਗਿਆ। ਉੱਥੇ ਜਿਹੜੇ ਦੋ ਜੀਸੀਬੀ ਲਿਆਂਦੇ ਸੀ ਅਸੀਂ, ਉਹ ਵੀ ਡੁੱਬਣੇ ਸ਼ੁਰੂ ਹੋ ਗਏ। ਉਹ ਬੜੇ ਜੱਬਾ ਨਾਲ ਉੱਥੋਂ ਜੀਸੀਬੀ ਕੱਢੇ ਤੇ ਸੰਗਤਾਂ ਨੂੰ ਪਿਛਾਂਹ ਫਿਰ ਲਿਆਂਦਾ। ਉਹ ਪਾਣੀ ਹੁਣ ਕੱਢ ਕਹਿੰਦਾ ਇਸ ਟਾਈਮ ਤੇ ਮੇਰਾ 2 ਕਿੱਲਿਆਂ ਦੇ ਕਰੀਬ ਉਹ ਬੰਨ੍ਹ ਜਿਹੜਾ ਵਾ 2-2.5 ਕਿੱਲਿਆਂ ਦੇ ਉਹ ਚਲੇ ਗਿਆ। ਉਦੋਂ ਬਾਅਦ ਇੱਥੇ ਆ ਕੇ ਅਸੀਂ ਫੇਰ ਚੱਲੇ ਅਗਲੇ ਦਿਨ ਤੇ ਸਭਰਾਵਾਂ ਤੋਂ ਫੋਨ ਆ ਗਿਆ ਵੀ ਆਹ ਬੰਨ੍ਹ ਟੁੱਟ ਚੱਲਿਆ, ਜਿਹੜਾ ਪਹਿਲਾਂ ਬੱਧਾ ਸੀ ਉੱਥੇ ਵੀ ਉਹ ਢਾਹ ਲੱਗ ਗਈ ਜੇ। ਉਹ ਅਸੀਂ ਸੰਗਤਾਂ ਹਰੀਕੇ ਡੱਕੀਆਂ ਸੀ ਅਜੇ ਦੋ, ਵੀ ਉਹਨਾਂ ਦਾ ਪਤਾ ਲੈ ਲਈਏ। ਜਾ ਕੇ ਅਸੀਂ ਪਤਾ ਕੀਤਾ ਤੇ ਉੱਥੇ ਸਭਰਾਵਾਂ ਵਾਲਿਆਂ ਸਿੰਘਾਂ ਨੇ, ਸਾਰਿਆਂ ਸੰਗਤਾਂ ਨੇ ਮੈਨੂੰ ਕਿਹਾ ਵੀ ਦਵਾ ਦਵ ਇਹ ਜੇ ਬੰਨ੍ਹ ਵੱਜਦਾ ਤੇ ਤਗੜੇ ਆਪਾਂ ਰੋਕ ਲਈਏ, ਜੇ ਨਾ ਇਹ ਰੁਕਿਆ ਤੇ ਇਹ ਬੰਨ੍ਹ ਟੁੱਟ ਜਾਣਾ ਤੇ ਸਾਡਾ ਝੋਨਾ ਦਫਾ ਹੋ ਜਾਣਾ, ਜਿਹੜਾ ਪਿਛਲੇ 20 ਪਿੰਡ ਜਿਹੜੇ ਸਾਡੇ ਐਵੇਂ ਜਾਂਦੇ ਰਹਿਣੇ ਆ। ਅਸੀਂ ਫਿਰ ਉਹ ਜਿਹੜੀ ਸੰਗਤ ਸੀ, ਦੋ ਟਰੱਕ ਗੱਡੀਆਂ ਭਰੀਆਂ ਪਈਆਂ ਸੀ, ਅਸੀਂ ਹਰੀਕੇ ਡੱਕੀਆਂ ਸੀ, ਉਹ ਅਸੀਂ ਲੈ ਕੇ ਸੰਗਤਾਂ ਦੇ ਉੱਥੇ ਜਾ ਪਹੁੰਚੇ। ਉੱਥੋਂ ਲਾਗੋ ਲਾਗੋ ਜੀਸੀਬੀ ਹੈਗੇ ਸੀ, ਉਹਨਾਂ ਦੇ ਠੇਕੇਦਾਰਾਂ ਦੇ ਕੋਲ ਪਿੰਡ ਦੇ ਹੈਗੇ ਸੀ, ਉਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਲੈ ਕੇ ਆ ਜਾਓ। ਫਿਰ ਨਾਲ ਮਿੱਟੀ ਤੋੜੇ ਭਰੇ ਦਵਾ ਦਵ, ਉਹ ਭਰ ਕੇ ਵੀ ਮੁੱਕਦੀ ਗੱਲ ਇਹ ਆ ਵੀ ਅਸੀਂ ਉਹ ਜਿਹੜਾ ਸੀ ਨਾ, ਉਹ ਮਤਲਬ ਸਾਂਭਿਆ ਨੂੰ ਵੀ ਗਰੇਡ ਸੁੱਟੇ ਉਸ ਲਿਆ ਲਿਆ ਉਹਦੇ ਵਿੱਚ, ਤੋੜੇ ਸੁੱਟੇ, ਕੁਝ ਰੁੱਖ ਵੀ ਸੁੱਟ ਤੇ ਅਸੀਂ ਥੋੜ੍ਹੇ ਜਿਹੇ ਵੱਢ ਕੇ ਮਾੜੇ ਮਾੜੇ ਛਾਪੇ ਛੂਪੇ, ਤੇ ਉਹ ਸੁੱਟ ਕੇ ਤੇ ਉਹ ਮਤਲਬ ਰੁਕ ਗਿਆ। ਫਿਰ ਉੱਥੇ ਹੁਣ ਤਾਈਂ ਢਾਹ ਲੱਗਦੀ ਰਹੀ ਆ ਤੇ ਅਸੀਂ ਉਹ ਮੈਂ ਘੱਟੋ ਘੱਟ 2 ਕਿੱਲਿਆਂ ਦੇ ਢਾਈਆਂ ਦੇ ਅਸੀਂ ਉਹ ਬੰਨ੍ਹ ਜਿਹੜਾ ਵਾ ਉਹ ਬੱਝਾ ਹੋਇਆ। ਇਸ ਟਾਈਮ ਤੇ ਗੁਰੂ ਰਾਮ ਸਾਹਿਬ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ, ਐਰਕੀ ਉਹ ਬੱਝਿਆ ਖਲੋਤਾ। ਫਿਰ ਗਾੜੀ ਟੁੱਟ ਗਿਆ ਸੀ ਇੱਕ ਹੁਣ ਅਗਲੇ ਬੰਨੇ, ਉੱਥੇ ਕੱਲ੍ਹ ਦੇ ਲੱਗੇ ਰਾਤ 12-1 ਵਜੇ ਦੇ ਉੱਥੇ ਲਾਉਂਦੇ ਰਹੇ ਆ। ਤੇ ਉਹ ਵੀ ਉੱਥੇ ਮਹਾਰਾਜ ਦੀ ਕਿਰਪਾ ਵਾ ਵੀ ਉੱਥੇ ਵੀ ਹੁਣ ਸਿੰਘ ਆ ਗਏ ਉੱਥੋਂ ਤੇ ਇੱਥੇ ਆ ਕੇ ਹੁਣ ਮਰੜੀ, ਇੱਥੇ ਹੁਣ ਮਰੜੀ ਲੱਗੇ ਆ ਪਰਸੋਂ ਚੌਥ ਦੇ। ਇਹ ਵੀ ਫੋਨ ਕਰੀ ਜਾਂਦੇ ਆ, ਢਾਹ 2-3 ਕਿੱਲੇ ਲੱਗ ਗਈ, ਨਾਲ ਪੈਲੀਆਂ ਵੀ ਉੱਡੀਆਂ ਵਾ ਤੇ ਨਾਲ ਆ ਪਿੰਡ ਜਿਹੜੇ ਕੋਠੇ ਕਾਠੇ ਵੀ ਵਿਚਾਰਿਆਂ ਢੱਠ ਗਏ ਆ, ਬੁਰਾ ਹਾਲ ਬੌਂਕੇ ਦਿਹਾੜੇ ਹੋ ਗਿਆ। ਜਿਹੜਾ ਪਾਣੀ ਉਹ ਜ਼ਿਆਦਾ ਜ਼ੋਰ ਪਾਉਣ ਡਿਆ। ਇਸੇ ਗ੍ਰੇਡ ਜਿਹੜੇ ਬੱਧੇ ਸੀ ਥੋੜ੍ਹੇ ਜਿਹੇ ਇੱਥੇ ਕੱਲ੍ਹ ਦੇ ਡਿੱਗੇ ਹੋਏ ਆ। ਹੁਣ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੋਣੀ ਇੱਥੇ ਆ ਗਏ ਆ, ਇਹ ਆ ਕੇ ਤੇ ਹੁਣ ਫੇਰ ਇੱਥੇ ਲੱਗੇ ਹੋਏ ਆ। ਪਹਿਲਾਂ ਅਜਨਾਲੇ ਗਏ ਸੀ, ਅਜਨਾਲੇ ਲੋਕਾਂ ਦਾ ਪਤਾ ਲੈ ਕੇ ਆਏ, ਸਾਰਾ ਕੁਝ ਕਰਕੇ ਲੰਗਰ ਪਾਣੀ ਚਾਲੂ ਕਰਕੇ ਉੱਥੇ ਵੀ, ਤੇ ਉੱਥੋਂ ਹੁਣ ਮੁੜ ਕੇ ਆ ਕੇ ਇੱਥੇ ਲੱਗ ਪਏ ਆ। ਇੱਥੇ ਲਾ ਕੇ ਗ੍ਰੇਡ ਸੁੱਟੀ ਜਾਣ ਡਏ ਆ। ਇੱਥੋਂ ਦਾ ਵੀ ਕੰਮ ਮਹਾਰਾਜ ਕਿਰਪਾ ਕਰੇ, ਅਸੀਂ ਆਸ ਬਹੁਤ ਵੱਡੀ ਰੱਖਦੇ ਹਾਂ ਵੀ ਮਹਾਰਾਜ ਕਿਰਪਾ ਕਰੂ, ਇਹਨਾਂ ਜੀਆਂ ਦਾ ਗੱਲਬਾਤ ਸੁਣ ਲੂਗਾ ਤੇ ਭਲਾ ਹੋ ਜੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਬੀਰਾ ਸਿੰਘ ਸਾਹਿਬ ਜੀ, ਸੰਪਰਦਾਇ ਸੰਤ ਬਾਬਾ ਤਾਰਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਚੱਲ ਰਹੀਆਂ ਸੇਵਾਵਾਂ ਦੇ ਬਾਬਤ ਜਾਣਕਾਰੀ ਦਿੱਤੀ ਆ ਤੇ ਉਮੀਦ ਕਰਦੇ ਹਾਂ ਕਿ ਮਹਾਂਪੁਰਖਾਂ ਵੱਲੋਂ ਜਿਹੜੀਆਂ ਇਹ ਵੱਡੇ ਪੱਧਰ ਤੇ ਸੇਵਾਵਾਂ ਸੰਗਤ ਨੂੰ ਜਿਹੜਾ ਵਾ ਉਹ ਇਹਨਾਂ ਹੜ੍ਹਾਂ ਦੀ ਮਾਰ ਤੋਂ ਬਚਾਉਣ ਵਾਸਤੇ ਕੀਤੀਆਂ ਜਾ ਰਹੀਆਂ, ਉਹ ਸਤਿਗੁਰੂ ਸਾਹਿਬ ਜੀ ਪ੍ਰਵਾਨ ਕਰਨਗੇ ਅਤੇ ਸਫਲਤਾ ਬਖਸ਼ਿਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।